Hello guys, welcome to my new vlog. ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦਾ ਜੋ ਵਲੌਗ ਹੋਣ ਲੱਗਿਆ, ਉਹ ਕਾਫੀ ਇੰਟਰਸਟਿੰਗ ਹੋਣ ਲੱਗਿਆ, because ਮੈਂ ਵੀ ਆਪਣੀ ਲਾਈਫ ਦੇ ਵਿੱਚ ਉਹ ਪਹਿਲੀ ਵਾਰ ਕਰ ਰਹੀ ਹਾਂ। ਤੇ ਮੈਨੂੰ ਨਾ ਇੱਕ ਮੇਰੇ ਪਿਆਰੇ ਯੂਟਿਊਬਰ ਫੈਮਿਲੀ ਦੇ ਵਿੱਚੋਂ ਮਤਲਬ ਕਿ ਰਿਕੁਐਸਟ ਕੀਤੀ ਗਈ ਹੈ ਤੇ ਇਹ ਚੈਲੰਜ ਹੀ ਸਮਝ ਲਓ, ਚੈਲੰਜ ਕਰਨ ਦੀ। ਉਹ ਚੈਲੰਜ ਕੀ ਹੈ, ਮੈਂ ਤੁਹਾਨੂੰ ਅੱਗੇ ਦੱਸਦੀ ਹਾਂ। ਤੇ ਉਹਨਾਂ ਨੇ ਕਿਹਾ ਕਿ ਪਲੀਜ਼ ਪਲੀਜ਼ ਜ਼ਰੂਰ ਕਰ ਦਿਓ ਤੇ ਮੈਂ ਵੀ ਟਰਾਈ ਕਰਦੀ ਹਾਂ। ਹਾਂ, ਮੈਂ ਕੀਤਾ ਹੈ ਨਹੀਂਗਾ ਜ਼ਿੰਦਗੀ ਦੇ ਵਿੱਚ, ਮੈਂ ਅੱਜ ਤੱਕ ਨਹੀਂ ਕੀਤਾ। ਤਾਂ ਕੀ ਹੋਇਆ ਜੇ ਨਹੀਂ ਕੀਤਾ? ਹੈਗੇ ਤਾਂ ਪੇਂਡੂ ਆ ਨਾ, ਤੇ ਪਿੰਡਾਂ ਦੇ ਵਿੱਚ ਮੰਮੀਆਂ ਨੂੰ, ਦਾਦੀਆਂ ਨੂੰ ਕਰਦੇ ਹੋਏ ਤਾਂ ਦੇਖਿਆ। ਸੋ ਉਹਨਾਂ ਨੂੰ ਮੈਂ ਧਿਆਨ ਵਿੱਚ ਰੱਖਦੇ ਹੋਏ ਟਰਾਈ ਕਰਦੀ ਆ। ਦੇਖੋ ਨਾ, ਥੋੜ੍ਹਾ ਜਿਹਾ ਮੇਰੇ ਲਈ ਡਿਫੀਕਲਟ ਕਰਤਾ ਕਿ ਕੁਛ ਚੀਜ਼ਾਂ ਉਹਦੇ ਵਿੱਚ ਯੂਜ਼ ਨਹੀਂ ਕਰਨੀਆਂ, ਤੇ ਲੇਕਿਨ ਮੰਮੀਆਂ ਡੈਡੀ, ਮੰਮੀਆਂ ਜੋ ਮਤਲਬ ਦਾਦੀ ਜਾਂ ਕਰਦੇ ਸੀਗੇ, ਉਹ ਚੀਜ਼ਾਂ ਵੀ ਯੂਜ਼ ਕਰਦੇ ਸੀ। ਤੇ ਸੋ ਉਹਨਾਂ ਚੀਜ਼ਾਂ ਤੋਂ ਬਿਨਾਂ ਅਸੀਂ ਕਿਵੇਂ ਚੈਲੰਜ ਨੂੰ ਪੂਰਾ ਕਰ ਸਕਦੇ ਹਾਂ, ਤੇ ਉਹ ਮੈਂ ਤੁਹਾਨੂੰ ਦੱਸਦੀ ਹੈਗੀ। ਤੇ ਚੈਲੰਜ ਵੀ ਕੀ ਆ, ਉਹ ਮੈਂ ਦੱਸਦੀ ਹਾਂ। ਸਭ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਕਿਹਾ ਇੱਕ ਲੈਣਾ ਕੱਪ ਸੂਟ ਕੋਈ ਵੀ, ਠੀਕ ਹੈ। ਤੇ ਮੈਂਨੇ ਆਪਣੀ ਸ਼ਰਟ ਲੈ ਲਈ ਹੈ, ਤੁਸੀਂ ਦੇਖ ਸਕਦੇ ਹੋ ਮੇਰੀ ਸ਼ਰਟ ਨੂੰ। ਇਹ ਮੈਂ ਘਰੇ ਪਾਉਂਦੀ ਹੁੰਦੀ ਸੀ ਵੈਸੇ, ਤੇ ਬਟ ਉਹਨਾਂ ਦੀ ਡਿਮਾਂਡ ਲਈ। ਤੇ ਦੇਖੋ, ਪੁਰਾਣਾ ਜ਼ਰੂਰ ਹੈ, ਬਟ ਕਿਤੇ ਵੀ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਕੈਂਚੀ ਨਾਲ ਜਾਂ ਕਿਤੋਂ ਵੀ ਕਿਸੇ ਤਰ੍ਹਾਂ ਦੀ ਵੀ ਕੱਟ ਵੱਢ ਕੀਤੀ ਹੈ, ਕਿਉਂਕਿ ਚੈਲੰਜ ਕਰਨ ਲੱਗਿਆ ਨੋ ਚੀਟਿੰਗ, ਤੇ ਕਿਸੇ ਨੇ ਆਸ ਨਾਲ ਕਿਹਾ ਤਾਂ ਨੋ ਚੀਟਿੰਗ। ਤੇ ਇਸ ਕਰਕੇ ਮੈਂ ਟਰਾਈ ਕਰੂੰਗੀ ਬੈਸਟ, ਅਗਰ ਮੇਰੇ ਤੋਂ ਹੋ ਸਕਦਾ ਹੋਇਆ ਤੇ ਵੀਡੀਓ ਨੂੰ ਪੂਰਾ ਜ਼ਰੂਰ ਕਰਨਾ। ਦੇਖਿਓ ਕਿ ਮੈਂ ਇਸ ਚੀਜ਼ ਨੂੰ ਪੂਰਾ ਕਰ ਸਕਦੀ ਹਾਂ ਨਹੀਂ। ਇਹਨੂੰ ਕੀ ਕਰਨਾਗਾ ਆਪਾਂ, ਬਿਨਾਂ ਕੈਂਚੀ ਦਾ ਕੱਟ ਲਗਾਏ ਤੇ ਬਿਨਾਂ ਮਤਲਬ ਕਿ ਯੂਜ਼ ਕੀਤੇ ਕੋਈ ਵੀ ਚੀਜ਼, ਇਹਨੂੰ ਸਿਰਫ ਹੱਥ ਦੇ ਨਾਲ ਆਪਾਂ ਇਹਦੀਆਂ ਲੀਰਾਂ ਕਰਨੀਆਂ। ਲੀਰਾਂ ਮਤਲਬ ਛੋਟੇ ਛੋਟੇ ਐਵੇਂ ਪੀਸ ਕਰਨੇ ਨੇ। ਤੇ ਉਹਨਾਂ ਨੇ ਮੈਨੂੰ ਇਹ ਚੈਲੰਜ ਦਿੱਤਾ। ਤੇ ਹੁਣ ਮੈਂ ਦੇਖਦੀ ਹਾਂ ਮੇਰੇ ਹੱਥ ਜਿਹੜੇ ਹੈਗੇ ਨੇ ਕਿੰਨੇ ਕੁ ਸਟਰੋਂਗ ਨੇ ਤੇ ਮੈਂ ਕਰ ਪਾਉਣੀ ਆ ਜਾਂ ਨਹੀਂ ਪਾਉਂਦੀ। ਤੇ ਲੇਕਿਨ ਚਲੋ, ਦਿਮਾਗ ਵੀ ਥੋੜ੍ਹਾ ਯੂਜ਼ ਕਰਨਾ ਪੈਣਾ ਤੇ ਹੱਥ ਵੀ ਯੂਜ਼ ਕਰਨੇ ਪੈਣੇ, ਤਾਕਤ ਵੀ ਯੂਜ਼ ਕਰਨੀ ਪੈਣੀ, ਸਭ ਕੁਛ। ਤੇ ਚਲੋ ਆਪਾਂ let's go, ਤੇ ਆਪਾਂ ਦੇਖਦੇ ਵੀਡੀਓ ਵਿੱਚ ਮੈਂ ਕਰ ਪਾਉਣੀ ਆ ਜਾਂ ਨਹੀਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤੇ ਉਹਨਾਂ ਦੇ ਚੈਲੰਜ ਦੇ ਮੁਤਾਬਿਕ ਮੈਂ ਇਸ ਤਰ੍ਹਾਂ ਆਪਣਾ ਪੈਰ ਰੱਖਣਾ ਤੇ ਇਸ ਕਮੀਜ਼ ਨੂੰ ਲੈਣਾ ਤੇ ਇਸ ਨੂੰ ਮੈਂ ਫਾੜਨਾ। ਤੇ ਹੁਣ ਮੈਂ ਟਰਾਈ ਕਰਦੀ ਹਾਂ, ਦੇਖਦੀ ਹਾਂ ਮੈਂ ਕਿੱਥੋਂ ਇਸ ਦੀ ਸਟਾਰਟਿੰਗ ਕਰਦੀ ਹਾਂ। ਤੇ ਮੈਨੂੰ ਲੱਗਦਾ ਸ਼ਾਇਦ ਇਹਨਾਂ ਚੀਜ਼ਾਂ 'ਚੋਂ ਫੜ ਜਾਣਾ ਚਾਹੀਦਾ ਸਾਈਡ ਤੋਂ, ਬਾਕੀ ਕੋਸ਼ਿਸ਼ ਕਰਦੀ ਹਾਂ ਜ਼ੋਰ ਲਗਾ ਕੇ। ਇਹ ਤਾਂ ਹੋ ਗਿਆ ਥੋੜਾ ਆਸਾਨੀ ਨਾਲ। आगे देखते हैं, ਪਹੁੰਚਤੇ हैं ਕੀ ਹੁੰਦਾ। ਛੋਟੇ ਛੋਟੇ ਪੀਸ ਵੀ ਤਾਂ ਕਰਨੇ ਨਾ, ਉਹ ਚੀਜ਼ਾਂ ਦੇਖਦੇ ਹਾਂ। ਚਲੋ, ਇਹ ਤਾਂ ਥੋੜਾ ਆਸਾਨੀ ਤਰੀਕੇ ਨਾਲ ਹੋ ਗਿਆ। ਅਬ ਅੱਗੇ ਵਾਲਾ ਟਰਾਈ ਕਰਦੇ ਦੂਸਰਾ। ਇਹ ਵੀ ਹੋ ਗਿਆ। ਚਲੋ, ਕਿਉਂਕਿ ਸਿਲਾਈ ਹੁੰਦੀ ਹੈ ਨਾ ਸਾਈਡ ਤੇ, ਇਹ ਤਾਂ ਖੁੱਲ ਜਾਂਦੀ ਹੈ। ਸੋ ਖੋਲਣਾ ਜੋ ਫਾੜਨਾ, ਇਸ ਨੂੰ ਟਾਰਗੇਟ ਹੁੰਦਾ ਉਹ ਵਿੱਚ ਵਾਲੀ ਚੀਜ਼ ਇਹ ਹੋ ਜਾਂਦੀ ਹੈਗੀ।
ਤੇ ਜਦੋਂ ਤੱਕ ਤੁਸੀਂ ਮੇਰੇ ਦੇਖ ਰਹੇ ਹੋ ਵੀਡੀਓ ਨੂੰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਅਗਰ ਹੋਰ ਕਿਸੇ ਤਰ੍ਹਾਂ ਦਾ ਕੋਈ ਆਈਡੀਆ ਤੁਹਾਡੇ ਦਿਮਾਗ ਦੇ ਵਿੱਚ ਉਹ ਵੀ ਦੱਸੋ ਤੇ ਮੈਂ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰੂੰਗੀ। ਤੇ ਇੱਕ ਵਾਰ ਕਮੀਜ਼ ਨੂੰ ਆਪਾਂ ਇਸ ਤਰ੍ਹਾਂ ਕਰ ਲਿਆ, ਇਹਨਾਂ ਨੂੰ ਆਪਾਂ ਬਾਹਾਂ ਨੂੰ ਕਰ ਦਿੰਦੇ ਪਹਿਲਾਂ ਅੱਡ। ਉਹ ਯਾਰ ਜ਼ੋਰ ਲੱਗ ਰਿਹਾ ਬਈ। ਓ ਦੀਦੀ, ਪਹਿਲਾਂ ਤਾਂ ਇਹ ਬਤਾਓ, ਆਪ ਜੋ ਵੀ ਮਤਲਬ ਆਪਕੇ ਦਿਮਾਗ 'ਚ ਇਹ ਕਿਉਂ ਆਇਆ, ਕਿਸ ਤਰ੍ਹਾਂ ਆਇਆ? ਓਹ ਬਈ, ਓਹ ਹੋ ਹੋ ਹੋ, ਕਾਫੀ ਡਿਫੀਕਲਟ ਕੰਮ ਹੋ ਗਿਆ। ਅੱਗੇ ਤਾਂ ਉੱਥੋਂ ਤਾਂ ਥੋੜ੍ਹਾ ਜਿਹਾ ਫਟ ਗਿਆ। ਹੁਣ ਆਪਾਂ ਟਰਾਈ ਕਰਨ ਦੀ ਕੋਸ਼ਿਸ਼ ਕਰਦੇ ਆ ਇਹਨੂੰ ਪਹਿਲਾਂ ਇੱਥੋਂ ਸਾਈਡਾਂ ਦੇਣ ਦੀ। ਕੈਂਚੀ ਨਹੀਂ ਯੂਜ਼ ਕਰਨੀ, ਮੂੰਹ ਦਾ ਤਾਂ ਥੋੜ੍ਹਾ ਜਿਹਾ ਚੱਲਦਾ, ਕੋਈ ਗੱਲ ਨਹੀਂ, ਕੈਂਚੀ ਤੋਂ ਬਿਨਾਂ ਯੂਜ਼ ਕਰ ਰਹੇ ਹਾਂ ਆਪਾਂ। ਤੇ ਲੇਕਿਨ ਕਾਫੀ ਅੱਛੀ ਤੁਸੀਂ ਇਹ ਚੀਜ਼ ਰੱਖੀ ਹੈਗੀ ਮੈਨੂੰ ਕਰਨ ਦੇ ਲਈ, because ਮੈਂ ਨਹੀਂ ਕੀਤੀ ਸੀ, ਇੱਕ ਨਿਊ ਐਕਸਪੀਰੀਅੰਸ ਹੈ ਔਰ ਨਾਲ ਮੈਨੂੰ ਵਧੀਆ ਵੀ ਲੱਗ ਰਿਹਾ ਕਿ ਮੈਂ ਆਪਾਂ ਦਿਮਾਗ ਜਿਹੜਾ ਕਿ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ, ਮੈਨੂੰ ਹੁੰਦਾ ਕਿਤੇ ਨਾ ਕਿਤੇ ਮੇਰਾ ਕੰਮ ਸਰ ਜਾਵੇ ਦਿਮਾਗ ਨੂੰ ਯੂਜ਼ ਕਰਨ ਦੇ ਲਈ, ਤੇ ਉਹ ਵੀ ਮਤਲਬ ਥੋੜ੍ਹਾ ਜਿਹਾ ਕਰਨਾ ਪਿਆ ਮੈਨੂੰ ਇਹਦੇ ਵਿੱਚ। ਔਰ ਜ਼ੋਰ ਜਿਵੇਂ ਆਪਾਂ ਕਹਿ ਦਿੰਦੇ ਹਾਂ ਹਨਾ, ਉਹ ਚੀਜ਼ ਵੀ ਮੈਨੂੰ ਥੋੜ੍ਹੀ ਜਿਹੜਾ ਕਰਨੀ ਪਈ। ਦੇਖੀਏ ਹੁਣ ਇਹਨੂੰ ਖੋਲ੍ਹਣ ਲਈ ਕੀ ਕਰਨਾ ਪੈਣਾ ਆਪਾਂ ਨੂੰ। ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀਆਂ ਕਿਨਾਰੀਆਂ ਵੀ ਖੋਲ੍ਹਣੀਆਂ ਤਾਂ ਕਿ ਆਪਾਂ ਨੂੰ ਈਜੀ ਹੋਵੇ। ਤੇ ਇੱਕ ਚੀਜ਼ ਤੁਸੀਂ ਮੈਨੂੰ ਇਹ ਨਹੀਂ ਦੱਸੀ ਕਿ ਸਿਰਫ ਸ਼ਰਟ ਹੀ ਕਰਨਾ ਜਾਂ ਸਲਵਾਰ? ਮੈਂ ਇਸ ਬਲੌਗ ਦੇ ਵਿੱਚ ਸਿਰਫ ਸ਼ਰਟ ਕਰਕੇ ਦਿਖਾਉਣ ਲੱਗੀ ਹਾਂ, ਅਗਰ ਸਲਵਾਰ ਦਾ ਵੀ ਹੋਇਆ ਤਾਂ ਮੈਨੂੰ ਦੱਸ ਦੇਣਾ। ਇੱਕ ਸਾਈਡ ਮੈਂ ਪੂਰੀ ਕੰਪਲੀਟ ਕਰ ਲਈ ਨੀਚੇ ਤੋਂ ਖੋਲ੍ਹ ਕੇ, ਜੋ ਆਪਣਾ ਕਹਿ ਸਕਦੇ ਬਾਰਡਰ ਹੁੰਦਾ, ਇਹਨੇ ਇੱਧਰਲੀ ਸਾਈਡ ਤੋਂ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਮੈਂ ਜੋ ਵੀ ਕਰ ਰਹੀ ਹਾਂ ਵੀਡੀਓ ਦੇ ਵਿੱਚ ਸਾਹਮਣੇ ਹੀ ਕਰ ਰਹੀ ਹਾਂ ਤੇ ਕਿਸੇ ਤਰ੍ਹਾਂ ਦਾ ਮੈਂ ਜਿਹੜਾ ਹੈਗਾ ਧੋਖਾ ਬਿਲਕੁਲ ਵੀ ਨਹੀਂ ਕੀਤਾ। ਤੇ ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮੈਂ ਤੁਹਾਡੇ ਚੈਲੰਜ ਤਾਂ ਅਸੈਪਟ ਕਰ ਰਹੀ ਹਾਂ, ਪਰ ਮੈਨੂੰ ਸਪੋਰਟ ਜ਼ਰੂਰ ਕਰਦੇ ਰਹਿਣਾ। ਦੇਖਦੀ ਹਾਂ ਕਿੰਨੇ ਟਾਈਮ ਦੇ ਵਿੱਚ ਹੋ ਪਾਉਂਦਾ, ਕਿਉਂਕਿ ਮੈਂ 8:15 ਵਜੇ ਤੋਂ ਲੱਗੀ ਹੋਈ ਹਾਂ। ਬਾਕੀ ਮੈਂ ਟਰਾਈ ਕਰਦੀ ਹਾਂ ਕਿ ਫਿਰ ਤੋਂ ਫਟਾਫਟ ਹੋ ਜੇ, ਇੱਕ ਵਾਰ ਖੁੱਲ੍ਹ ਜਾਣ ਦਿਓ। ਤੇ 8:15 ਤੋਂ ਲੱਗੀ ਹਾਂ ਤੇ 15 ਮਿੰਟ ਮੈਨੂੰ ਹੋ ਚੁੱਕੇ ਨੇ ਖੋਲ੍ਹਦੇ ਖੋਲ੍ਹਦੇ।
ਦੇਖਦੀ ਹਾਂ ਮੈਂ ਜਿੱਤਦੀ ਹਾਂ ਜਾਂ ਨਹੀਂ ਜਿੱਤਦੀ ਹਾਂ, ਕਿਉਂਕਿ ਹੈਗਾ ਤਾਂ ਇਹ ਮੁਸ਼ਕਲ ਕੰਮ ਹੈ। ਵੈਸੇ ਤੁਸੀਂ ਬਿਨਾਂ ਕੈਂਚੀ ਤੋਂ ਕਿਹਾ ਸੀ, ਮੈਂ ਚਾਹੁੰਦੀ ਚਾਕੂ ਜਾਂ ਬਲੇਡ ਵਗੈਰਾ ਯੂਜ਼ ਕਰ ਸਕਦੀ ਸੀ, ਬਟ ਮੈਂ ਕਿਸੇ ਵੀ ਤਿੱਖੀ ਚੀਜ਼ ਨੂੰ ਯੂਜ਼ ਨਹੀਂ ਕੀਤਾ ਤੇ ਨੈਚੁਰਲ ਚੀਜ਼ਾਂ ਨੂੰ ਹੀ ਯੂਜ਼ ਕੀਤਾ। ਤੇ ਹੁਣ ਆਪਾਂ ਸੂਟ ਇਸ ਤਰ੍ਹਾਂ ਨਾਲ ਖੁੱਲ੍ਹ ਚੁੱਕਿਆ। ਹੁਣ ਆਪਾਂ ਇਸ ਨੂੰ ਇੱਥੋਂ ਅਲੱਗ ਕਰ ਲੈਂਦੇ ਹਾਂ, ਇਹ ਗਲੇ ਵਾਲੇ ਪੋਰਸ਼ਨ ਤੋਂ। ਇਹ ਕਾਫੀ ਡਿਫੀਕਲਟ ਆ ਯਾਰ। ਤੇ ਮੈਂ ਪੈਰ ਸੇਮ ਰੱਖਿਆ ਹੋਇਆ, ਤੁਸੀਂ ਕਿਹਾ ਸੀ ਪੈਰ ਗੋਡੇ ਦੇ ਉੱਪਰ ਰੱਖ ਕੇ ਹੀ ਕਰਨਾ, ਤੇ ਮੈਂ ਗੋਡੇ ਦੇ ਉੱਪਰ ਰੱਖ ਕੇ ਹੀ ਕਰ ਰਹੀ ਹਾਂ। ਇੰਨੀ ਕੁ ਚੀਟਿੰਗ ਤਾਂ ਚੱਲਦੀ ਹੈ। ਓਹੋ, ਫਿਰ ਵੀ ਕਾਫੀ ਮੁਸ਼ਕਲ ਹੈ ਯਾਰ। ਆਪਨੇ ਸੋਚਿਆ, ਦਿਮਾਗ ਲਗਾਇਆ ਕਿ ਇਸ ਤਰ੍ਹਾਂ ਕਾਫੀ ਡਿਫੀਕਲਟ ਹੋ ਸਕਦਾ, ਤਾਂ ਹੀ ਤਾਂ ਦਿੱਤਾ ਇਹ ਕਰਨ ਵਾਸਤੇ। ਦੇਖਦੇ ਹੁਣ ਕਿਹੜੀ ਸਾਈਡ ਤੋਂ ਛੇਤੀ ਹੋ ਸਕਦਾ। ਟਰਾਈ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਇਸ ਤਰ੍ਹਾਂ ਵੀ ਹੋ ਸਕਦਾ। ਨਹੀਂ ਹੋ ਰਿਹਾ ਯਾਰ, ਇਹ ਤਾਂ बहुत मुश्किल है भाई। देखने को लग रहा था आसान, खोलना भी काफ़ी आसान है, ਬਟ ਜੈਸੇ ਜੈਸੇ ਤੁਸੀਂ ਅੱਗੇ ਪਹੁੰਚੋਗੇ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖ ਸਕਦੇ ਹੋ, ਫਾਈਨਲੀ ਮੇਰੀ ਫਸਟ ਵਾਲੀ ਟਰਨਿੰਗ ਹੋ ਗਈ ਹੈ। ਉਸ ਤੋਂ ਬਾਅਦ ਆਪਾਂ ਕਰ ਰਹੇ ਹਾਂ ਸੈਕੰਡ ਵਾਲੀ। ਵਾਓ, ਮੇਰੇ ਤਾਂ ਦੰਦ ਵੀ ਦਰਦ ਕਰਨ ਲੱਗ ਗਏ। ਪਰ ਮੈਨੂੰ ਇਹ ਜ਼ਰੂਰ ਦੱਸ ਦੇਣਾ ਕਿ ਮੈਂ ਜਿੱਤੀ ਹਾਂ ਜਾਂ ਨਹੀਂ ਜਿੱਤੀ, ਇਹ ਤੁਸੀਂ ਦੱਸ ਪਾਓਗੇ, ਕਿਉਂਕਿ ਤੁਸੀਂ ਮੈਨੂੰ ਕਰਨ ਲਈ ਕਿਹਾ ਸੀ। ਕੁਛ ਹੱਦ ਤੱਕ ਹੀ ਸਹੀ ਹੋ ਪਾਉਂਦਾ, ਉਸ ਤੋਂ ਬਾਅਦ ਫਿਰ ਬ੍ਰੇਕਾਂ ਲੱਗ ਜਾਂਦੀਆਂ ਨੇ।
ਮੈਂ ਵੀਡੀਓ ਆਰਾਮ ਨਾਲ ਹੀ ਬਣਾ ਰਹੀ ਹਾਂ, ਜੋ ਵੀ ਕਰ ਰਹੀ ਹਾਂ ਵੀਡੀਓ ਵਿੱਚ ਕਰ ਰਹੀ ਹਾਂ। ਵਾਓ, ਮੇਰੇ ਇੱਕ ਪੀਸ ਦਾ ਸਿਰਫ ਇੰਨਾ ਹਿੱਸਾ ਬਚਾ ਅਤੇ I am so happy मैंने कर दिया। ਪਰ ਰੀਅਲੀ ਦੱਸਾਂ, ਮੈਨੂੰ ਲੱਗਦਾ ਸੀ ਮੈਂ ਨਹੀਂ ਕਰ ਸਕਦੀ, ਕਿਉਂਕਿ ਕਦੇ ਕੀਤਾ ਨਹੀਂ, ਬਿਲਕੁਲ ਹੀ ਨਹੀਂ ਕੀਤਾ। ਬਟ ਫਾਈਨਲੀ ਮੈਂ ਨੇੜੇ ਪਹੁੰਚ ਚੁੱਕੀ ਹਾਂ। Finally. Wow, finally one piece. Second ਵਾਲਾ ਪਹਿਲੇ ਬਾਜੂ ਨੂੰ ਲੈ ਲੈਂਦੇ ਹਾਂ। ਇਹਨੂੰ ਖੋਲ੍ਹਣਾ ਪੈਣਾ ਅੱਗੇ ਤੋਂ ਵੀ, ਫਿਰ ਹੀ ਜਾ ਕੇ ਪੀਸ ਬਣਨਗੇ। ਲੇਕਿਨ ਤਰਪਾਈ ਕੀਤੀ ਹੋਈ ਸੀ, ਥੋੜ੍ਹੀ ਜਲਦੀ ਖੁੱਲ੍ਹ ਗਈ।
ਓਹ, ਹੱਥ ਤਾਂ ਫਿਰ ਕਰਨ ਲੱਗ ਗਏ ਦਰਦ, ਕਿਉਂਕਿ ਨਵੀਂ ਚੀਜ਼ ਨੂੰ ਕਰਦੇ ਆ ਤਾਂ ਆਪਾਂ ਨੂੰ ਮੁਸ਼ਕਿਲ ਹੁੰਦੀ ਹੈ ਕਿ ਨਹੀਂ ਪਤਾ ਹੁੰਦਾ ਜਿਹਨਾਂ ਚੀਜ਼ਾਂ ਦਾ ਉਹ ਕਰਦੇ ਆ ਨਾ, ਆਪਾਂ ਨੂੰ ਕਾਫੀ ਜਿਹੜਾ ਹੈਗਾ ਫੋਰਸ ਲਗਾਣੀ ਪੈਂਦੀ ਹੈ ਤੁਹਾਨੂੰ। ਚਲੋ ਫਾਈਨਲੀ ਬਸ ये वाला पीस बचा है, अब do try ਇਹਨੂੰ ਵੀ ਕਰਦੇ ਆਪਾਂ। ਅਸਲ ਵਿੱਚ ਇਹ ਵਾਲਾ ਕਮੀਜ਼ ਨਾ ਪਤਾ ਹਾਂ ਬਹੁਤ ਸੰਭਾਲ ਕੇ ਰੱਖਦੇ, ਸੰਭਾਲ ਕੇ ਇਸ ਕਰਕੇ ਕਿਉਂਕਿ ਸਮਰ ਦੇ ਵਿੱਚ ਨਾ ਰਾਤ ਨੂੰ ਮਤਲਬ ਜਿਵੇਂ ਆਪਾਂ ਸੌਂਦੇ ਹਾਂ ਨਾ, ਆਪਾਂ ਨੂੰ ਹੁੰਦਾ ਕਿ ਆਪਾਂ ਪਾ ਲਈਏ। ਮੇਰੇ ਪਤੀ ਦੀ ਇਹ 'ਤੇ ਬਹੁਤ ਹੱਕ ਸੀ ਅੱਜ, ਫਿਰ ਮੈਂ ਕਿਹਾ ਚਲੋ ਇਸੇ ਨੂੰ ਫਾੜ ਦਿੰਦੇ ਆਪਾਂ। ਉਹਨਾਂ ਨੂੰ ਬਿਲਕੁਲ ਬੋਲ ਦਿੰਦੇ ਸੀ ਇਹੀ ਹੈ ਤੇਰੇ ਕੋਲ, ਹੋਰ ਕੱਪੜੇ ਨਹੀਂ ਹੈਗੇ, ਬਟ ਅੱਜ ਉਹਨਾਂ ਨੂੰ ਦਿਖਾਉਂਗੀ, ਉਹਨਾਂ ਨੂੰ ਵੀ ਨਾਲ ਨਾਲ ਖੁਸ਼ੀ ਹੋਊ ਕਿ ਹਾਂ ਮੈਂਨੇ ਪਾਏ ਨੇ। ਉਹ ਸੂਟ ਦਾ ਭੋਗ ਪਾਤਾ ਜਿਹੜਾ ਕਿ ਤੁਹਾਨੂੰ ਪਸੰਦ ਹੈ। ਅਗਰ ਤੁਸੀਂ ਮੈਨੂੰ ਹੋਰ ਚੈਲੰਜ ਦੇਣ ਦੀ ਕੋਸ਼ਿਸ਼ ਕਰੋਗੇ ਤਾਂ ਮੈਂ ਟਰਾਈ ਕਰਨ ਦੀ ਪੂਰੀ ਕੋਸ਼ਿਸ਼ ਕਰੂੰਗੀ, ਬਟ ਸਪੋਰਟ ਜ਼ਰੂਰ ਕਰਦੇ ਰਹੋ ਮੇਰੇ ਚੈਨਲ ਨੂੰ। ਕਾਫੀ ਮੁਸ਼ੱਕਤ ਕਰਨੀ ਪੈ ਰਹੀ ਹੈ। 15 ਮਿੰਟ ਹੋ ਗਏ ਮੈਨੂੰ ਲੱਗੇ ਹੋਏ, ਮਤਲਬ ਕਿ ਫਾਈਨਲੀ ये बस सिर्फ ये फटी बची है जो दूसरी बाजू। Shirt is complete.
ਫਾਈਨਲੀ ਮੈਨੂੰ ਲੱਗਾ 15 ਮਿੰਟ ਦੇ ਵਿੱਚ ਮੈਂ ਜਿਹੜਾ ਹੈਗਾ ਕਮੀਜ਼ ਨੂੰ ਪੀਸਸ 'ਚ ਕਨਵਰਟ ਕਰਤਾ। ਅਗਰ ਮੇਰਾ ਬਲੌਗ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਤੇ ਇਹ ਵੀ ਜ਼ਰੂਰ ਦੱਸ ਦੇਣਾ ਕਿ ਮੈਂ ਜਿੱਤੀ ਜਾਂ ਨਹੀਂ ਚੈਲੰਜ। ਤੇ ਤੁਸੀਂ ਦੇਖ ਸਕਦੇ ਹੋ, ਫਾਈਨਲੀ ਫਾਈਨਲੀ ਪੂਰਾ ਮੇਰਾ ਸ਼ਰਟ ਆ ਜਿਹੜਾ ਹੋ ਗਿਆ ਹੈਗਾ। ਸਲਵਾਰ ਨਹੀਂ ਹੋਇਆ, ਸਿਰਫ ਸ਼ਰਟ ਕੀਤਾ। ਤੇ ਅਗਰ ਸਲਵਾਰ ਵੀ ਕਰਨਾ ਤਾਂ ਮੈਨੂੰ ਜ਼ਰੂਰ ਦੱਸਣਾ ਤੇ ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ। ਤੇ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਹੋ ਸਕਦਾ ਨਵਾਂ ਚੈਲੰਜ ਹੋਵੇ। ਤੇ ਸੋ ਉਦੋਂ ਤੱਕ ਬਾਏ ਬਾਏ।